ਖੇਤਾਂ ਦੇ ਵਿੱਚੋਂ ਨਹਿਰਾਂ ਦਾ ਪਾਣੀ ਪਹੁੰਚਣ ਤੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਲਾ ਕੇ ਭੰਗੜਾ ਪਾਇਆ। ਜੀ ਹਾਂ, ਤੀਹ ਸਾਲਾਂ ਤੋਂ ਜਿਹੜੇ ਖੇਤ ਵਿੱਚ ਨਹਿਰੀ ਪਾਣੀ ਨਹੀਂ ਸੀ ਗਿਆ, ਉੱਥੇ ਮਾਨ ਸਰਕਾਰ ਵੱਲੋਂ ਪਾਣੀ ਦਿੱਤਾ ਗਿਆ। ਕਿਸਾਨ ਕਹਿੰਦੇ ਕਿ ਮਾਨ ਸਾਹਿਬ ਨੇ ਤਾਂ ਨਜ਼ਾਰੇ ਲਿਆ ਦਿੱਤੇ। ਜੀ ਹਾਂ, ਸੂਬੇ ਭਰ ਵਿੱਚ ਜਿੱਥੇ ਝੋਨੇ ਦੀ ਬਿਜਾਈ ਸ਼ੁਰੂ ਹੋ ਗਈ ਹੈ, ਉੱਥੇ ਹੀ ਜ਼ਿਲ੍ਹਾ ਸੰਗਰੂਰ ਵਿੱਚ ਵੀ ਝੋਨੇ ਦੀ ਫਸਲ ਲੱਗਣੀ ਸ਼ੁਰੂ ਹੋ ਚੁੱਕੀ ਹੈ। ਸੂਬੇ ਭਰ ਵਿੱਚ ਜਿੱਥੇ ਮਾਨ ਸਰਕਾਰ ਨੇ ਗਿਆਰਾਂ ਤਰੀਕ ਨੂੰ ਸੂਏ ਅਤੇ ਕੱਸੀਆਂ ਦੇ ਵਿੱਚ ਪਾਣੀ ਪਹੁੰਚਾਉਣ ਬਾਰੇ ਕਿਹਾ ਸੀ, ਪੰਦਰਾਂ ਤਰੀਕ ਤੋਂ ਮੋਟਰਾਂ ਦੀਆਂ ਲਾਈਟਾਂ ਦੀ ਹੈ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਸੋ ਇੱਕ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਖਰੇ ਤਰੀਕੇ ਨਾਲ ਧੰਨਵਾਦ ਕੀਤਾ ਹੈ। ਇਸ ਮੌਕੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਹੈ ਜਿਹੜੇ ਖੇਤਾਂ ਵਿੱਚ ਲਗਾ ਲਈ, ਭੰਗੜੇ ਪਾ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ, ਸਾਡੇ ਖੇਤ ਨੂੰ ਨਹਿਰੀ ਪਾਣੀ ਕਦੇ ਵੀ ਨਹੀਂ ਸੀ ਲੱਗਿਆ, ਪਰ ਜਦੋਂ ਦੀ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਨਹੀਂ ਹੈ, ਕਿਉਂਕਿ ਜਿਸ ਸਮੇਂ ਉਹਨਾਂ ਦੇ ਪਾਣੀ ਦੀ ਵਾਰੀ ਹੁੰਦੀ, ਉਦੋਂ ਤੋਂ ਪਹਿਲਾਂ ਹੀ ਹੈ ਜਿਹੜਾ ਉਹਨਾਂ ਕੋਲ ਪਾਣੀ ਪਹੁੰਚ ਜਾਂਦਾ ਹੈ ਅਤੇ ਉਹ ਆਪਣਾ ਕੰਮ ਕਰਕੇ ਸਮੇਂ ਸਿਰ ਘਰੇ ਚਲੇ ਜਾਂਦੇ ਨੇ, ਪਰਿਵਾਰ ਨੂੰ ਆਪਣਾ ਵਕਤ ਦਿੰਦੇ ਨੇ। ਨਹੀਂ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਸਾਨ ਸਾਰੀ ਸਾਰੀ ਰਾਤ ਰਾਤ ਹੈ ਜਿਹੜਾ ਲਾਈਟ ਨੂੰ ਉਡੀਕਦੇ ਖੇਤਾਂ ਵਿੱਚ ਜਿਹੜੇ ਲੰਘਾ ਦਿੰਦੇ ਸਨ, ਪਰ ਮਾਨ ਸਰਕਾਰ ਨੇ ਉਹਨਾਂ ਦੀ ਇਸ ਮੁਸ਼ਕਿਲ ਦਾ ਹੱਲ ਵੀ ਕਰ ਦਿੱਤਾ ਹੈ। ਪੰਜਾਬ ਭਰ ਵਿੱਚ ਵਸਦੇ ਕਿਸਾਨਾਂ ਨੂੰ ਨਹਿਰਾਂ ਦਾ ਪਾਣੀ ਪਹੁੰਚਾ ਦਿੱਤਾ ਹੈ, ਜਿਸ ਨਾਲ ਪੰਜਾਬ ਦੇ ਵਿੱਚ ਪਾਣੀ ਦੀ ਮਾਤਰਾ ਜੋ ਘਟਦੀ ਜਾ ਰਹੀ ਹੈ ਪੂਰੀ ਹੋਵੇਗੀ।
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਸਾਡੇ ਲਵੇ ਪਾਣੀ ਪਹੁੰਚਾਤਾ ਜੀ ਭਗਵੰਤ ਮਾਨ ਜੀ ਨੇ। ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੀ ਕਹਿ ਦੋ ਜੀ, ਬਹੁਤ ਖੁਸ਼ੀ ਹੈ ਜੀ। ਝੋਨਾ ਹੁਣ ਲੱਗ ਰਿਹਾ ਦਿਨੇ ਦਿਨੇ, ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਾਣੇ ਜੀ।
ਪਹਿਲਾਂ ਹੁੰਦਾ ਸੀ ਰਾਤ ਨੂੰ ਵਾਰੀ ਆਉਂਦੀ।
ਮੈਂ ਕਹਿੰਦਾ ਰਾਤ ਨੂੰ ਬਾਰਾਂ ਬਾਰਾਂ ਵਜੇ, ਇੱਕ ਵਜੇ, ਕਿਤੇ ਦੋ ਵਜੇ, ਤਿੰਨ ਵਜੇ ਉੱਠਦੇ ਤੇ ਅਸੀਂ ਮੱਛਰਾਂ ਨੂੰ ਲੱਤਾਂ ਖਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਜੀ, ਕਿਤੇ ਲਾਈਟ ਨਹੀਂ ਆਈ ਸੀ ਜੀ। ਆਹ ਹੁਣ ਦੇਖੋ ਜੀ, ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਜੀ। ਪਾਣੀ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ ਤੀਹ ਸਾਲ ਵਾਂਗੂ।
ਕਿੰਨਾ ਸਮੇਂ ਬਾਅਦ ਪਾਣੀ ਆਇਆ ਇਸ ਖੇਤ? ਤਾਂ ਹੀ ਭਗਵੰਤ ਮਾਨ ਦੀ ਫੋਟੋ ਲਾਈ ਹੈ।
ਹਾਂ ਹਾਂ, ਤਾਂ ਹੀ ਲਾਈ ਹੈ ਜੀ।
ਨੱਚਦੇ ਵੀ ਨਜ਼ਰ ਆ ਰਹੇ ਹੋ ਤੁਸੀਂ।
ਹਾਂ, ਮੈਂ ਕਹਿੰਦਾ ਖੁਸ਼ ਹੋ ਰਿਹਾ, ਸਾਨੂੰ ਤਾਂ ਬਹੁਤ ਵਧੀਆ।
ਖੁਸ਼ੀਆਂ ਹੋ ਰਹੀਆਂ ਨੇ ਪੂਰੀਆਂ, ਨਜ਼ਾਰੇ ਨੇ ਪੂਰੇ।
ਹਾਂ ਜੀ, ਪੂਰੀਆਂ ਜੀ। ਮੈਂ ਕਹਿੰਦਾ ਜੀ ਕਾਹਨੂੰ ਕਹਿਣਾ ਜੀ।
ਕਦੇ ਸੋਚਿਆ ਨਹੀਂ ਭਗਵੰਤ ਮਾਨ ਵੀ ਇਦਾਂ ਦੇ ਕੰਮ ਕਰ?
ਨਾ ਜੀ, ਕਦੇ ਵੀ ਨਹੀਂ ਸੋਚਿਆ ਜੀ ਵੀ ਕਦੇ ਪਾਣੀ ਇਸ ਤਰ੍ਹਾਂ ਆ ਜਾਊਗਾ। ਸੂਏ ਜਮਾ ਟੁੱਟੇ ਪਏ ਤੇ ਜੀ, ਜਮਾ ਕਹਾ ਹੋਏ ਮੈਂ ਨਾ ਜੀ। ਹਾਂ ਤਾਂ ਕਦੇ ਐਵੇਂ ਨਹੀਂ ਪਤਾ ਜੀ ਵੀ ਪਾਣੀ ਕਦੇ ਸੂਏ ਚ ਪਹੁੰਚ ਜੂਗਾ, ਉਰੇ ਸਾਡੇ ਲਵੇ ਪਾਣੀ ਪਹੁੰਚ ਜੂਗਾ ਨਾ ਜੀ। ਹਾਂ ਤਾਂ ਬਹੁਤ ਵਧੀਆ ਜੀ, ਸ਼ੁਕਰ ਆ ਜੀ ਜਿਹੜਾ ਭਗਵੰਤ ਮਾਨ ਜੀ ਨੇ ਆਪਣੀ ਸਰਕਾਰ ਤੇ ਸਾਡੇ ਲਵੇ ਪਾਣੀ ਭੇਜਤਾ ਜੀ।
ਸਹੀ ਹੈ। ਤਾਂ
ਧੰਨਵਾਦ ਉਹਦਾ ਵੀਰ।
ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ। ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ। ਇਹ ਵੱਡੇ ਸੂਇਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਹੈ। ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ। ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ, ਭਵਾਨੀਗੜ੍ਹ ਵਿੱਚ ਦੀ ਨਿਕਲਦਾ, ਉਸ ਤੋਂ ਪਿੱਛੇ ਆਲੂ ਅਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ, ਪਿੱਛੋਂ ਮਾਝੀ ਵਿੱਚ ਦੀ ਨਿਕਲਦੇ ਨੇ। ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਇਆਂ ਦਾ ਪਾਣੀ ਲਾ ਕੇ, ਧਰਤੀ ਹੇਠਲਾ ਪਾਣੀ ਬਚਾ ਕੇ ਲਾਹਾ ਲੈ ਰਹੇ ਨੇ।
ਪਹਿਲਾਂ ਸੋਚਿਆ ਸੀ ਵੀ ਟੇਲਾਂ ਤੱਕ ਪਾਣੀ ਪਹੁੰਚੂਗਾ ਇਦਾਂ?
ਕਦੇ ਵੀ ਨਹੀਂ ਸੋਚਿਆ ਸੀ। ਬਾਈ ਜੀ, ਆ ਜਿਹੜੇ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ, ਇੱਥੇ ਪੱਥਰ ਚੱਕਦੇ ਹੀ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ, ਇੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ, ਉਹਨਾਂ 'ਚ ਸੱਪਾਂ ਦੀਆਂ ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ, ਉਜਾੜੇ ਬਣੇ ਪਏ ਸੀ, ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ। ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ, ਇੱਥੇ ਵਾਧੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ। ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀਗੇ ਇਹੋ ਜਿਹੀਆਂ ਗੱਲਾਂ।